ਅਕਾਲੀ ਦਲ ਦੇ ਵਿੱਚ ਫਰਸਟ੍ਰੇਸ਼ਨ ਜਿਹੜੀ ਆ ਬਹੁਤ ਜ਼ਿਆਦੀ ਹੈ। ਅਕਾਲੀ ਦਲ ਦਾ ਸਿਰਫ ਇੱਕ ਦਰਵਾਜ਼ਾ ਹੈ ਮਾਝੇ ਦਾ। ਜੇ ਮਜੀਠੀਆ ਸਾਹਿਬ ਖੁਸ਼ ਆ ਤੇ ਠੀਕ ਆ, ਜੇ ਨਹੀਂ ਖੁਸ਼ ਤੇ ਫਿਰ ਜੇ ਦਰਵਾਜ਼ਾ ਬੰਦ ਆ ਤੇ ਸਮਝੋ ਸਾਰੇ ਰਸਤੇ ਬੰਦ। ਹਰ ਬੰਦਾ ਮਜੀਠੀਆ ਸਾਹਿਬ ਤੋਂ ਦੁਖੀ ਹੋ ਕੇ ਪਾਰਟੀ ਛੱਡ ਰਿਹਾ ਕਿ ਇਹਨਾਂ ਦੇ ਵੱਡੇ ਘਰਾਣੇ ਆ, ਇਹੋ ਪੰਜ ਸੱਤ ਦਸ ਰਾਜ ਕਰਨਗੇ, ਗਾਂਹ ਇਹਨਾਂ ਦੇ ਬੱਚੇ ਕਰਨਗੇ, ਪਹਿਲੋਂ ਇਹਨਾਂ ਦੇ ਵੱਡੇ ਕਰਦੇ ਰਹੇ ਆ। ਜਿਹੜਾ ਮਜੀਠੀਆ ਸਾਹਿਬ ਨੂੰ ਲੱਗਦਾ ਨਾ ਵੀ ਇਹ ਕੈਪੇਬਲ ਆ, ਇਹ ਕਿਤੇ ਅੱਗੇ ਆ ਸਕਦਾ, ਉਹਦੀ ਉੱਥੇ ਹੀ ਉਹਨੂੰ ਮਾਰ ਦਿੱਤਾ ਜਾਂਦਾ।
ਚੋਣਾਂ ਦੇ ਮੌਸਮ ਦੇ ਵਿੱਚ ਅਕਸਰ ਵਾਦ ਵਿਵਾਦ ਰਹਿੰਦੇ ਨੇ, ਤਾਂ ਪਾਰਟੀਆਂ ਜਿਹੜੀਆਂ ਨੇ ਇੱਕ ਦੂਸਰੇ 'ਚ ਲੋਕ ਸ਼ਫਲ ਕਰਦੇ ਨੇ। ਤਾਂ ਅੱਜ ਅਸੀਂ ਇੱਕ ਗੱਲਬਾਤ ਕਰਾਂਗੇ ਉਸ ਆਗੂ ਦੇ ਨਾਲ ਜੋ ਕਿ ਹਲਕਾ ਰਾਜਾ ਸਾਂਸੀ 'ਚ ਵੱਡੀ ਪੈਠ ਰੱਖਦੇ ਨੇ, ਤਾਂ ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਸਿਰਕੱਢ ਆਗੂ ਮੰਨੇ ਜਾਂਦੇ ਸਨ, ਲੇਕਿਨ ਅੱਜਕੱਲ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਤਾਂ ਗੁਰਸ਼ਰਨ ਸਿੰਘ ਛੀਨਾ ਜੋ ਕਿ ਅਕਸਰ ਮੋਟਰਸਾਈਕਲਾਂ ਤੇ ਵੀ ਨਜ਼ਰ ਆਉਂਦੇ ਰਹੇ ਆ, ਅਟਾਰੀ ਹਲਕੇ ਜਦੋਂ ਯਾਤਰਾ ਸ਼ੁਰੂ ਕੀਤੀ ਸੀ ਤੇ ਸ਼ਾਇਦ ਗੁਰਸ਼ਰਨ ਸਿੰਘ ਛੀਨਾ ਅਕਾਲੀ ਦਲ ਦਾ ਸਭ ਤੋਂ ਅੱਗੇ ਜਿਹਨੂੰ ਡਰਾਈਵਰ ਬਣ ਕੇ ਕਹਿ ਰਹੇ ਸੀ, ਚੱਲ ਰਹੇ ਸੀ। ਪਰ ਛੀਨਾ ਸਾਹਿਬ, ਆਖਿਰਕਾਰ ਅਕਾਲੀ ਦਲ 'ਚ ਐਸਾ ਕੀ ਹੋ ਰਿਹਾ ਕਿ ਅੱਜ ਵੱਡੇ ਵੱਡੇ ਲੀਡਰ ਜਿਹੜੇ ਨੇ ਛੱਡ ਕੇ ਜਾ ਰਹੇ ਨੇ? ਸਰਦਾਰ ਤਲਬੀਰ ਸਿੰਘ ਗਿੱਲ ਮਜੀਠੀਆ ਸਾਹਿਬ ਦਾ ਰਾਈਟ ਹੈਂਡ ਮੰਨਿਆ ਜਾਂਦਾ ਸੀ, ਤੁਸੀਂ ਵੀ ਨਿਕਲੇ ਹੋ, ਕੀ ਕਾਰਨ ਕੀ ਹੈ?
ਪਹਿਲਾਂ ਸੁਣ ਰਹੇ ਸਾਰੇ ਸਰੋਤਿਆਂ ਨੂੰ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਮਿਤ ਜੀ, ਗੱਲ ਜਿਹੜੀ ਆ ਨਾ, ਅਕਾਲੀ ਦਲ ਦੇ ਵਿੱਚ ਫਰਸਟ੍ਰੇਸ਼ਨ ਜਿਹੜੀ ਆ ਬਹੁਤ ਜ਼ਿਆਦੀ ਹੈ। ਅਕਾਲੀ ਦਲ ਦਾ ਸਿਰਫ ਇੱਕ ਦਰਵਾਜ਼ਾ ਹੈ ਮਾਝੇ ਦਾ। ਜੇ ਮਜੀਠੀਆ ਸਾਹਿਬ ਖੁਸ਼ ਆ ਤੇ ਠੀਕ ਆ, ਜੇ ਨਹੀਂ ਖੁਸ਼ ਤੇ ਫਿਰ ਜੇ ਦਰਵਾਜ਼ਾ ਬੰਦ ਆ ਤੇ ਸਮਝੋ ਸਾਰੇ ਰਸਤੇ ਬੰਦ ਆ। ਅਕਾਲੀ ਦਲ ਜਿਹੜਾ ਆ, ਵੇਖੋ, ਬੜੀਆਂ ਕੁਰਬਾਨੀਆਂ ਕਰਕੇ ਜਿਹੜਾ ਹੋਂਦ ਦੇ ਵਿੱਚ ਆਇਆ ਹੈ। ਸਾਡੇ ਬਜ਼ੁਰਗਾਂ ਨੇ ਬੜੀ ਲੰਮੀ ਲੜਾਈ ਲੜੀ ਤੇ ਅਕਾਲੀ ਦਲ ਦੇ ਜਿਹੜੇ ਬੂਥ ਵੀ ਨਹੀਂ ਸਾਡੇ ਪਿੰਡਾਂ ਦੇ ਵਿੱਚ ਲੱਗਦੇ ਹੁੰਦੇ, ਹੌਲੀ ਹੌਲੀ ਬੂਥ ਲੱਗਣੇ ਸ਼ੁਰੂ ਹੋਏ। ਸਤਾਨਵੇਂ ਸਰਕਾਰ ਆਈ, ਵੋਟਾਂ ਪੈਣੀਆਂ ਅਕਾਲੀ ਦਲ ਨੂੰ, ਬੜੀ ਘਾਲਣਾ ਉਹਨਾਂ ਨੇ ਘਾਲੀ। ਪਰ ਜੋ ਮਜੀਠੀਆ ਸਾਹਿਬ ਨੇ ਅੱਜ, ਮੈਂ ਸਮਝਦਾ ਵੀ ਹਰ ਬੰਦਾ ਮਜੀਠੀਆ ਸਾਹਿਬ ਤੋਂ ਦੁਖੀ ਹੋ ਕੇ ਪਾਰਟੀ ਛੱਡ ਰਿਹਾ।
ਪਰ ਕਾਰਨ ਕੀ ਹੈ? ਬਿਕਰਮ ਮਜੀਠੀਆ ਕਹਿ ਰਹੇ ਨੇ ਕਿ ਮੈਂ ਪਾਰਟੀ ਵਾਸਤੇ ਕੰਮ ਕਰ ਰਿਹਾ, ਪਾਰਟੀ ਦੀ ਭਲਾਈ ਵਾਸਤੇ ਕੰਮ ਕਰ ਰਿਹਾ, ਲੋਕਾਂ ਦੀ ਭਲਾਈ ਵਾਸਤੇ ਗੱਲ ਕਰ ਰਿਹਾ। ਉਹ ਤਾਂ ਲਗਾਤਾਰ ਬਾਰ-ਬਾਰ ਇਹ ਗੱਲ ਕਹਿ ਰਹੇ ਨੇ।
ਨਹੀਂ, ਬਿਲਕੁਲ ਮੈਂ ਸਮਝਦਾ, ਵੇਖੋ, ਚਾਰ ਵਾਰੀ ਕਿਸੇ ਬੰਦੇ ਦਾ ਹਾਰ ਜਾਣਾ ਲਗਾਤਾਰ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਬੰਦੇ ਦੀ ਏਜ ਹੋਵੇ ਅੱਸੀ ਸਾਲ, ਪੰਜਵੀਂ ਵਾਰੀ ਫੇਰ ਹਲਕਾ ਇੰਚਾਰਜ ਲਾ ਲਓ ਤੇ ਉਹ ਵਾਕਿਆ ਹੀ ਪਾਰਟੀ ਲਈ ਕੰਮ ਕਰ ਰਹੇ। ਤੇ ਮੈਂ ਸਮਝਦਾ ਜੇ ਇਦਾਂ ਪਾਰਟੀ ਲਈ ਕੰਮ ਕਰਨਗੇ ਤੇ ਪਾਰਟੀ ਨੂੰ ਚਾਰ ਚੰਨ ਲੱਗ ਜਾਣਗੇ। ਇਦਾਂ ਹੀ ਕਰਦੇ ਰਹਿਣ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਜਿੱਦਾਂ ਉਹ ਕਰਦੇ ਨੇ ਕੰਮ।
ਪਰ ਕਿਉਂ ਕਾਰਨ, ਤੁਹਾਨੂੰ ਕਿਉਂ ਅਣਗੌਲਾ ਕੀਤਾ ਗਿਆ?
ਨਹੀਂ, ਸਾਨੂੰ ਅਣਗੌਲਿਆ ਫਿਰ ਵੇਖੋ ਉੱਥੇ ਆਪ ਉਹਨਾਂ ਆਪਣੀ ਸੀਟ ਵੀ ਜਿੱਤਣੀ ਹੈ ਨਾ ਉੱਥੇ। ਵੇਖੋ, ਅੱਜ ਜੇ ਗੱਲ ਕਰੀਏ ਮਜੀਠੇ ਦੀ, ਮਜੀਠੇ ਕਾਂਗਰਸ ਖਤਮ ਆ ਤੇ ਰਾਜਸਥਾਨ ਅਕਾਲੀ ਦਲ ਖਤਮ ਆ। ਉੱਥੇ ਜੋ ਜਿਹੜਾ ਕੈਂਡੀਡੇਟ ਮਜੀਠੀਆ ਸਾਹਿਬ ਕਹਿਣਗੇ ਉਹ ਉਹ ਸਰਕਾਰੀਆ ਸਾਹਿਬ ਉਹਨਾਂ ਨੇ ਦੇਣਾ। ਤੇ ਜਿਹੜਾ
ਕਿਉਂ ਨਹੀਂ ਸਰਕਾਰੀ ਹੈ ਤਾਂ ਪਰ ਕਾਂਗਰਸ 'ਚ ਨੇ, ਉਹ ਕਿਵੇਂ ਦੇ ਸਕਦੇ ਨੇ?
ਇਹ ਤੁਹਾਨੂੰ ਸਾਰਾ ਪਤਾ ਜੀ ਕੀ ਕਰਦੇ, ਮੈਚ ਫਿਕਸਿੰਗ, ਇਹੀ ਤਾਂ ਰੌਲੇ ਆ। ਇਹ ਰੌਲੇ ਹੁੰਦੇ ਅਕਾਲੀ ਦਲ 'ਚ। ਅੱਜ ਮਾਝੇ 'ਚ ਏਡਾ ਵੱਡਾ ਨੁਕਸਾਨ ਨਾ ਅਕਾਲੀ ਦਲ ਦਾ ਹੁੰਦਾ। ਯਾਰ, ਅਕਾਲੀ ਦਲ ਲਈ ਅਸੀਂ ਕਾਲਜਾਂ ਯੂਨੀਵਰਸਿਟੀਆਂ ਦੀ ਰਾਜ ਕੀ ਰਾਜਨੀਤੀ ਕੀਤੀ।
ਦੋ ਹਜ਼ਾਰ ਤੋਂ ਅਠਾਨਵੇਂ 'ਚ ਅਸੀਂ ਖਾਲਸਾ ਕਾਲਜ ਗਏ, ਸੱਤ ਅੱਠ ਸਾਲ ਉੱਥੇ ਪ੍ਰਧਾਨਗੀ ਕੀਤੀ, ਬਾਖੂਬੀ ਲੋਕਾਂ ਨਾਲ ਨਿਭਦੇ ਰਹੇ, ਹਰ ਦੁੱਖ ਸੁੱਖ ਦੇ ਭਾਈਵਾਲ ਰਹੇ। ਲੰਮਾ ਸਮਾਂ ਉੱਥੇ ਵਿਦਿਆਰਥੀ ਵਿੰਗ ਦੀ ਰਾਜਨੀਤੀ ਕੀਤੀ। ਮੈਂ ਇਹਨਾਂ ਦੇ ਕਹਿਣ 'ਤੇ, ਲੰਮੀ ਹੁੰਦੀ ਗੱਲ, ਮੈਂ ਇਹਨਾਂ ਦੇ ਕਹਿਣ 'ਤੇ ਰਾਜਨੀਤੀ 'ਚ ਆਇਆ। ਇਹਨਾਂ ਦੇ ਵਾਰ-ਵਾਰ ਮੈਨੂੰ ਦੋ ਤਿੰਨ ਵਾਰੀ ਮੈਸੇਜ ਭੇਜਣ 'ਤੇ ਮੈਂ ਫੇਰ ਇਹਨਾਂ ਨਾਲ ਤੁਰਿਆ। ਅਤੇ ਅੱਜ ਮੈਨੂੰ ਤੋਰ ਕੇ ਮੇਰੇ ਵਰਗੇ ਇਨਸਾਨ ਨੂੰ, ਮੈਂ ਇੱਕ ਰੁਪਈਏ ਦਾ ਰਵਾਦਾਰ ਆ ਨਾ, ਅਤੇ ਪ੍ਰੈਸ ਕਾਨਫਰੰਸ ਕਰਕੇ ਦੱਸ ਦੇਣਾ ਵੀ ਛੀਨੇ ਨੇ ਇੱਕ ਰੁਪਈਏ ਦਾ ਵੀ ਕੋਈ ਫਾਇਦਾ ਲਿਆ, ਮੈਂ ਸਵੇਰੇ ਰਾਜਨੀਤੀ ਛੱਡ ਦੂੰ।
ਮੈਂ ਤਦੇ ਤੇ ਕਹਿ ਰਿਹਾ ਸੀ ਕਿ
ਮੇਰੀ ਗੱਲ ਸੁਣ, ਮੈਂ ਗੁਰੂ ਘਰ ਜਿੱਥੇ ਮਰਜ਼ੀ ਮੇਰੇ ਨਾਲ ਆ ਜਾਣ, ਭਾਵੇਂ ਝੂਠਾ ਹੀ ਕਹਿ ਦੇਣ ਵੀ ਠੀਕ ਹੈ ਵੀ ਆਹ ਛੀਨੇ ਨੇ ਮੇਰੇ ਕੋਲ ਫਾਇਦਾ ਲਿਆ ਕਿਸੇ ਕਿਸੇ ਵੀ ਗੁਰੂ ਘਰ 'ਚ, ਠੀਕ ਹੈ, ਅਤੇ ਮੈਂ ਸਵੇਰੇ ਰਾਜਨੀਤੀ ਛੱਡ ਦੂੰ। ਪਰ ਇੱਕ ਸਾਡੇ ਵਰਗੇ ਬੰਦਿਆਂ ਨੂੰ, ਆਮ ਘਰਾਂ ਦੇ ਬੰਦਿਆਂ ਨੂੰ ਤੁਸੀਂ ਵੀਹ ਵੀਹ ਸਾਲ, ਮੈਨੂੰ ਦੱਸ ਪਹਿਲਾਂ ਵੀ ਮਜੀਠੀਆ ਸਾਹਿਬ ਨੇ ਲੀਡਰ ਬਣਨ ਕਿਹਨੂੰ ਦਿੱਤਾ ਆਮ ਘਰ ਦੇ ਬੰਦੇ ਨੂੰ? ਸਿੱਧੀ ਗੱਲ ਮੈਨੂੰ ਇਹ ਦੱਸ ਵੀ ਟਿੱਕਾ ਉਹ ਰੋਲਤਾ, ਛੀਨੇ ਹੋਣੀ ਰੋਲ ਤੇ ਆ ਆਪਣਾ ਹੀ ਹੁਣ ਕੁਰਸੀ 'ਤੇ ਬਹਾ ਛੱਡਿਆ ਇਹਨੂੰ, ਇਹ ਇਹਨੂੰ ਰੋਲਤਾ ਅੱਜ। ਮਤਲਬ ਯਾਰ ਕੀ ਸਮਝ, ਕਿਉਂ ਨਹੀਂ ਆਪਾਂ ਬੰਦੇ ਨੂੰ ਸੈਟੀਸਫਾਈ ਕਰ ਸਕਦੇ? ਫਿਰ ਜੇ ਨਹੀਂ ਕਰ ਸਕਦੇ ਆਪਾਂ ਰਾਜਨੀਤੀ ਛੱਡ ਦਈਏ।
ਪਰ ਕਿਉਂ, ਕਾਰਨ ਕੀ ਤੁਹਾਡੇ ਉਹ ਕਹਿੰਦੇ ਸਟੂਡੈਂਟ ਪੋਲਿਟਿਕਸ ਦੇ ਬੰਦੇ ਰਾਜਨੀਤੀ 'ਚ ਅੱਗੇ ਵੱਡੇ ਲੀਡਰ ਕਿਉਂ ਨਹੀਂ ਆਉਣ ਦੇਣਾ ਚਾਹੁੰਦੇ? ਮੈਂ ਤੁਹਾਡਾ ਜ਼ਿਕਰ ਕਰ ਰਿਹਾ, ਦਲਵੀਰ ਗੋਲਡੀ ਦਾ ਵੀ ਜ਼ਿਕਰ ਕਰ ਰਿਹਾ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਸਟੂਡੈਂਟ ਪੋਲਿਟਿਕਸ 'ਚੋਂ ਨੇ, ਜਿਹੜਾ ਕਿ ਦਰਦ ਨੂੰ ਜਾਣਦੇ ਲੋਕਾਂ ਦੇ, ਪਰ ਉਹਨਾਂ ਨੂੰ ਅੱਗੇ ਕਿਉਂ ਨਹੀਂ ਦਿੱਤਾ ਜਾਂਦਾ?
ਯਾਰ ਇਹ ਇਹਨਾਂ ਨੇ ਆਪਸ 'ਚ ਵੰਡਿਆ।
ਹੂੰ
ਵੇਖ, ਇਹਨਾਂ ਦੇ ਵੱਡੇ ਘਰਾਣੇ ਆ, ਇਹੋ ਪੰਜ ਸੱਤ ਦਸ ਰਾਜ ਕਰਨਗੇ, ਗਾਂਹ ਇਹਨਾਂ ਦੇ ਬੱਚੇ ਕਰਨਗੇ। ਪਹਿਲੋਂ ਇਹਨਾਂ ਦੇ ਵੱਡੇ ਕਰਦੇ ਰਹੇ ਆ। ਕੋਈ ਤੂੰ ਮੈਨੂੰ ਇਹ ਦੱਸ ਵੀ ਟਿੱਕੇ ਨੂੰ ਅਸੀਂ ਵੇਖ ਕੇ ਯਾਰ ਰਾਜਨੀਤੀ 'ਚ ਆਏ, ਕਿੰਨੀ ਮਿਹਨਤ ਉਹ ਬੰਦੇ ਨੇ ਕੀਤੀ, ਕਿੱਥੋਂ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਉਹ ਖੜਦਾ ਰਿਹਾ। ਤੇ ਜੇ ਇੱਕ ਯਾਰ ਹੁਣ ਦੇ ਨਾਂ ਲੈਣ ਲੱਗੀ, ਇੱਥੇ ਪ੍ਰੈਸ ਕਾਨਫਰੰਸ ਲੈ ਗਏ, ਸੌ ਬੰਦਾ ਮਾਰਤਾ। ਕਿਹੜੀ ਸਾਡੇ ਸੌ ਜਨ ਸੌ ਨੁਕਸ ਫਿਕਸਿੰਗ?
ਕਾਰਨ ਫਿਕਸਿੰਗ ਕਾਦੀ ਕਾਦੀ ਫਿਕਸਿੰਗ ਹੈ
ਬਸ ਆਮ ਘਰ ਦਾ ਬੰਦਾ ਉੱਠਣ ਨਹੀਂ ਦੇਣਾ। ਜਿਹੜਾ ਮਜੀਠੀਆ ਸਾਹਿਬ ਨੂੰ ਲੱਗਦਾ ਨਾ ਵੀ ਇਹ ਕੈਪੇਬਲ ਆ, ਇਹ ਕਿਤੇ ਅੱਗੇ ਆ ਸਕਦਾ, ਉਹਦੀ ਉੱਥੇ ਹੀ ਉਹਨੂੰ ਮਾਰ ਦਿੱਤਾ ਜਾਂਦਾ। ਦੋ ਹਜ਼ਾਰ ਸੋਲਾਂ 'ਚ ਮੈਂ ਮਾਝੇ ਦੀ ਧਰਤੀ 'ਤੇ ਸਭ ਤੋਂ ਵੱਡਾ ਇਕੱਠ ਕੀਤਾ, ਜਾਂ ਹਿਸਟਰੀ 'ਚ ਮੈਂ ਪਹਿਲੋਂ ਹੋਇਆ ਹੋਊਗਾ ਨਾ, ਮੇਰੇ ਖਿਆਲ ਨਾਲ ਅੱਗੇ ਕਦੀ ਉੱਦਾਂ ਦਾ ਹੋਣਾ ਵੀ ਟਾਵਰ ਹੀ ਲਾਗੇ, ਟਾਵਰਾਂ 'ਤੇ ਵੀ ਦੁਨੀਆ ਦੇ ਰੁੱਖਾਂ 'ਤੇ ਵੀ ਦੁਨੀਆ ਚੜ੍ਹ ਗਈ, ਜਿਹਦਾ ਮੈਂ ਸਮਝਦਾ ਮਾਝੇ ਦੀ ਧਰਤੀ ਦਾ ਸਭ ਤੋਂ ਵੱਡਾ ਰਿਕਾਰਡ ਆ ਇਕੱਠ ਦਾ।
ਜੀ?
ਮੈਨੂੰ ਮੈਂ ਆਪਣੇ ਆਪ ਸਮਝਦਾ ਸੀ ਮੇਰਾ ਇਹ ਅੱਜ ਦੀ ਸਿਆਸਤ ਦੀ ਸ਼ੁਰੂਆਤ ਆ, ਪਰ ਮੈਨੂੰ ਨਹੀਂ ਪਤਾ ਵੀ ਮੇਰਾ ਪਤਨ ਸ਼ੁਰੂ ਹੋ ਗਿਆ ਉਦੋਂ।
ਪਤਨ ਕਿਹਨੇ ਕੀਤਾ ਤੁਹਾਡਾ?
ਇਹਨਾਂ ਨੇ ਨਾਲ ਲਾ ਕੇ ਕੀਤਾ, ਬਿਲਕੁਲ ਮਜੀਠੀਆ ਸਾਹਿਬ ਨੇ।
ਕਿਹਨਾਂ ਨੇ?
ਯਾਰ ਮੇਰੀ ਇਹ ਗੱਲ ਦੱਸ, ਜਿਸ ਬੰਦੇ ਲਈ ਸਾਡੀ ਜਾਨ ਵੀ ਚਲੀ ਜਾਂਦੀ ਨਾ, ਜੇ ਅੱਜ ਮੈਂ ਮੇਰੀ ਗੱਲ ਸੁਣ ਐਮ ਐਲ ਏ ਇਲੈਕਸ਼ਨ ਲੜਦਾ ਨਾ, ਤੇ ਮੇਰੇ ਨਾਲ ਘੱਟੋ ਘੱਟ ਦਸ ਸੱਜਣ ਇਹੋ ਜਿਹੇ ਨੇ ਜਿਹੜੇ ਰਾਤ ਦਿਨ ਉਹਨਾਂ ਐਮ ਐਲ ਏ ਦੇ ਨਹੀਂ ਬਣਨਾ, ਮੈਂ ਬਣਨਾ ਨਾ, ਮੇਰੇ ਨਾਲ ਉਹ ਮਰਨ ਲਈ ਵੀ ਖੜ੍ਹਦੇ ਨੇ, ਜੀਣ ਲਈ ਵੀ ਖੜ੍ਹਦੇ, ਰਾਤਾਂ ਵੀ ਜਾਗਦੇ ਨੇ, ਸਾਰਾ ਕੁਝ ਕਰਦੇ ਨੇ। ਬੰਦਿਆਂ ਨਾਲ ਬੰਦੇ ਖਲੋਂਦੇ ਆ ਮਾਝੇ।
ਪਰ ਅਕਾਲੀ ਦਲ ਤੇ ਉਦਾਂ ਉਦਾਂ ਤੇ ਜਮਾਤ ਪਾਰਟੀ ਪਾਰਟੀ ਕਹਿੰਦੀ ਹੈ ਕਿ ਅਸੀਂ ਗਰੀਬਾਂ ਦੀ ਜਮਾਤ ਆ, ਆਮ ਜਨਤਾ ਦੀ ਜ਼ਬਾਨ ਆ, ਸਿੱਖਾਂ ਦੀ ਜ਼ਬਾਨ ਆ।
ਨਾ ਨਾ, ਮੇਰੀ ਗੱਲ ਸੁਣ, ਮਾਝੇ ਦੀ ਧਰਤੀ ਆ, ਮਾਝੇ ਦੀ ਧਰਤੀ ਤੇ ਤੈਨੂੰ ਸਾਹਿਬ ਬੰਦੇ ਬੰਦਿਆਂ ਨਾਲ ਖਲੋਂਦੇ ਆ, ਬੰਦੇ ਮਰਦੇ ਵੀ ਆਏ, ਮਾਰਦੇ ਵੀ ਆਏ, ਮਾਝੇ ਲੋਕ ਆਪਣੇ ਸੱਜਣਾ ਮਿੱਤਰਾਂ ਦੀ ਲੜਾਈ ਲੜਦੇ ਆਏ। ਪਰ ਭਾਜੀ ਨੇ ਸਿਆਸਤੀ ਦਾ ਬੇੜਾ ਹੀ ਗਰਕ ਕਰਤਾ ਯਾਰ।
ਕਾਰਨ ਦੁਸ਼ਮਣ ਨੇ ਅਕਾਲੀ ਦਲ ਦੇ ਉਹ ਕਦੋਂ?
ਕਿਉਂ ਤੋਰਿਆ ਨਾ? ਬਿਲਕੁਲ ਦੁਸ਼ਮਣੀ ਨੇ। ਕਿਉਂ ਤੋਰਿਆ ਯਾਰ ਸਾਨੂੰ? ਕਿਉਂ ਸਾਨੂੰ ਕਿਹਾ ਵੀ ਤੁਸੀਂ ਤੁਹਾਨੂੰ ਅਸੀਂ ਇਲੈਕਸ਼ਨ ਲੜਾਵਾਂਗੇ, ਟਿਕਟ ਤੁਸੀਂ ਲੜ ਸਕਦੇ ਜੇ? ਕਿਉਂ ਲਾਰੇ ਲਾਏ?
ਇਹ ਸਭ ਨੇ ਸਾਬਤ ਕਰ ਦੇਵੇ ਵੀ ਨਹੀਂ ਲਾਇਆ।
ਨਹੀਂ, ਪਰ ਉਹ ਕਹਿੰਦੇ ਸੈਲਫ ਇੰਟਰਸਟ ਹੋ ਗਿਆ ਉਹਨਾਂ ਦਾ।
ਜੇ ਮੈਂ ਮੰਗੀ, ਮੈਂ ਟਿਕਟ ਮੰਗੀ ਹੋਵੇ, ਸਰਦਾਰ ਜੋਧ ਸਿੰਘ ਸਮਰਾ ਉਹਦੇ ਨਾਲ ਹੈ, ਮੈਂ ਟਿਕਟ ਮੰਗੀ ਹੋਵੇ ਜਾ ਕੇ ਤੇ ਮੈਨੂੰ ਦੱਸ ਦੇ, ਮੈਂ ਰਾਜਨੀਤੀ ਛੱਡ ਦੂੰ। ਇਹਨੂੰ ਕਹਾਂ ਆਓ ਗੁਰੂ ਘਰ, ਗੁਰੂ ਰਾਮਦਾਸ ਦੇ ਘਰ ਆਣ ਕੇ ਕਹਦੇ ਵੀ ਨੇ ਟਿਕਟ ਮੰਗੀ।
ਪਰ ਲੋਪੋਕੇ ਕਿਉਂ ਪਿਆਰਾ?
ਲੋਪੋਕੇ ਨਹੀਂ ਪਿਆਰਾ, ਸੁੱਖ ਸਰਕਾਰੀਆ ਪਿਆਰਾ।
ਕਿਉਂ?
ਸਾਰੇ ਕਾਰੋਬਾਰ ਬੇ ਸਾਰੇ ਕਾਰੋਬਾਰ ਸਾਂਝੇ ਇਹਨਾਂ ਦੇ ਬਿਲਕੁਲ।
ਉਹ ਤੇ ਆਪੋਜੀਸ਼ਨ 'ਚ ਨੇ।
ਆਹ ਲੋਕਾਂ ਨੇ ਆਹ ਮੈਨੂੰ ਦੱਸ ਕਿੱਦਾਂ ਭਾਤੇ ਆ, ਆਹ ਬਾਨਵੇਂ ਕਿੱਦਾਂ ਆ ਗਏ, ਕਿੱਥੋਂ ਆ ਗਏ? ਇਹ ਇਹਨਾਂ ਦੀਆਂ ਇਹਨਾਂ ਦੀ ਰਲੀਆਂ ਕਰਕੇ ਆ ਗਏ ਨੇ। ਇਹ ਮੇਰੀ ਗੱਲ ਸੁਣ, ਇਹ ਬਾਨਵੇਂ ਆਉਣ ਦਾ ਕਾਰਨ ਕੀ? ਆਮ ਘਰਾਂ ਦੇ ਬੰਦੇ ਦੋ ਦੋ ਚਾਰ ਚਾਰ ਕਿੱਲੇ ਵਾਲੇ ਅੱਜ ਮੰਤਰੀ ਕਿੱਦਾਂ ਬਣ ਗਏ? ਇਹ ਇਹਨਾਂ ਨੇ ਬ੍ਰਾਂਡ ਬਣਾਤਾ ਵਾ। ਇਹ ਵੀਰ ਸਾਹਿਬ ਇਹਨਾਂ ਦੇ ਵੱਡਿਆਂ ਦੀ ਆਪਸੀ ਸਾਂਝ ਆ, ਉਹ ਹਮੇਸ਼ਾ ਸਾਂਝ ਰਹਿਣੀ ਆ, ਠੀਕ ਹੈ। ਇਹਨਾਂ ਆਮ ਘਰ ਦਾ ਬੰਦਾ ਅੱਗੇ ਨਹੀਂ ਆਉਣ ਦੇਣਾ। ਮੈਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਨੌਜਵਾਨ ਇਹਨਾਂ ਨਾਲ ਤੁਰੇ ਆ, ਆਪਣਾ ਫਿਊਚਰ, ਆਪਣਾ ਕੈਰੀਅਰ, ਆਪਣੇ ਆਪਣੇ ਪੈਸੇ ਮੇਰਾ ਵੀਰ ਸੋਚ ਸਮਝ ਕੇ ਖਰਚਿਓ ਅਤੇ ਜਿਹੜਾ ਪਹਿਲੋਂ ਜ਼ਰੂਰ ਸਿੱਖਿਓ ਵੀ ਜਿਹੜੇ ਸਾਡੇ ਤੋਂ ਪਹਿਲੋਂ ਸਾਡੇ ਜਿਹੜੇ ਅੱਜ ਵੀਹ ਵੀਹ ਪੰਜੀ ਪੰਜੀ ਸਾਲ ਮਜੀਠੀਆ ਸਾਹਿਬ ਦੇ ਨਾਲ ਲੱਗੇ ਰਹੇ ਆ, ਜਿਨ੍ਹਾਂ ਨੇ ਇੰਨਾ ਲੰਮਾ ਸਮਾਂ ਆਪਣੀ ਜ਼ਿੰਦਗੀ ਦਾ ਉਹਨਾਂ ਨੂੰ ਦਿੱਤਾ, ਇਹਨਾਂ ਨੇ ਉਹਨਾਂ ਲਈ ਕੀ ਕੀਤਾ?
ਨਹੀਂ, ਅੱਜ ਕੱਲ੍ਹ ਕਹਿੰਦੇ ਫੇਸਬੁੱਕ ਦੀ ਰਾਜਨੀਤੀ ਚੱਲਦੀ, ਉਹ ਕੌਣ ਚਲਾ ਰਿਹਾ? ਕਿਹੜਾ ਸ਼ਖਸ ਹੈ ਜਿਹੜਾ ਕਿ ਮਜੀਠੀਆ ਸਾਹਿਬ ਨੂੰ ਕਹਿ ਰਿਹਾ ਥੱਲੇ ਦੇਖੋ ਜੀ ਜਿੰਦਾਬਾਦ ਦੇ ਨਾਅਰੇ ਬੜੇ ਲੱਗ ਰਹੇ ਨੇ?
ਉਹ ਚਾਰ ਤਰੀਕ ਤੋਂ ਬਾਅਦ ਪਤਾ ਲੱਗ ਜਾਣਾ, ਕੱਲੀ ਫੇਸਬੁੱਕ ਹੀ ਰਹਿ ਜਾਣੀ ਹੈ। ਯਾਰ ਤੂੰ ਮੈਨੂੰ ਇਹ ਦੱਸ, ਅਕਾਲੀ ਦਲ 'ਚ ਬੰਦਾ ਸ਼ਾਮਲ ਹੋਇਆ ਵੇਖਿਆ ਕੋਈ ਦਸ ਸਾਲਾਂ ਦੇ ਵਿੱਚ? ਜਿਉਂ ਟੁੱਟਣ ਲੱਗੇ, ਜਿਉਂ ਛੱਡਣ ਲੱਗੇ। ਯਾਰ ਮੇਰੀ ਗੱਲ ਸੁਣ, ਸਾਡੀ ਮੇਰੀ ਗੱਲ ਜਦੋਂ ਆਮ ਆਦਮੀ ਚੱਲਦੀ ਸੀ ਨਾ, ਤੇ ਆਮ ਆਦਮੀ ਲੀਡਰ ਕਹਿੰਦੇ ਸੀ ਤਾਂ ਛੀਨਾ ਮਜੀਠੀਏ ਨੂੰ ਨਹੀਂ ਛੱਡ ਸਕਦਾ।
ਬਿਲਕੁਲ ਠੀਕ, ਲੋਕ ਵੀ ਕਹਿ ਰਹੇ ਸੀ, ਈਵਨ ਕਿ ਸਾਨੂੰ ਜਦੋਂ ਕਿਹਾ ਗਿਆ ਅਸੀਂ ਉਨੀ ਦੇਰ ਤੱਕ ਯਕੀਨ ਨਹੀਂ ਕੀਤਾ ਜਿੰਨੀ ਦੇਰ ਤੁਹਾਡੇ ਨਾਲ ਫੋਨ ਤੇ ਗੱਲ ਨਹੀਂ ਹੋ ਗਈ ਜਾਂ ਜਿੰਨੀ ਦੇਰ ਤੱਕ ਤੁਹਾਡੀ ਫੋਟੋ ਰਿਲੀਜ਼ ਕੀਤੀ, ਕਿਉਂਕਿ ਅਕਾਲੀ ਦਲ ਦੇ ਤੁਸੀਂ ਸਿਰ ਕੱਢ ਨੇਤਾ ਹੋ ਔਰ ਆਪਣੇ ਹਲਕੇ ਦੇ ਵਿੱਚੋਂ ਔਰ ਪੂਰੇ ਇਲਾਕੇ 'ਚ ਤੁਹਾਡਾ ਨਾਮ ਹੈ।
ਪਰ ਸਾਰੀ ਪ੍ਰੈਸ ਲੋਕ। ਪਰ ਇਹ ਦੱਸ, ਜੇ ਲੋਕ ਇੰਨਾ ਯਕੀਨ ਕਰਦੇ ਸੀ, ਜੇ ਦੁਨੀਆ ਇੰਨਾ ਯਕੀਨ ਕਰਦੀ ਸੀ, ਅੱਜ ਦੀ ਰਾਜਨੀਤੀ ਕੀ ਆ? ਅੱਜ ਬੰਦਾ ਪਾਰਟੀ ਛੱਡਦਾ, ਸਵੇਰੇ ਦੂਜੀ ਪਾਰਟੀ ਜੁਆਇਨ ਕਰ ਲੈਂਦਾ। ਗੁਰਸ਼ਰਨ ਸਿੰਘ ਛੀਨਾ ਉਹ ਆ ਜਿਹਨੇ ਰਜਾਈਨ ਦੇ ਕੇ ਛੇ ਮਹੀਨੇ ਘਰ ਬੈਠਾ ਰਿਹਾ। ਛੇ ਮਹੀਨੇ ਤੱਕ ਮੈਂ ਇਹ ਮਨ ਬਣਾ ਲਿਆ ਵੀ ਮੈਂ ਰਾਜਨੀਤੀ ਨਹੀਂ ਕਰਨੀ ਯਾਰ, ਵੀ ਮੈਂ ਅਕਾਲੀ ਦਲ ਛੱਡਿਆ ਤੇ ਸਿਆਸਤ ਛੱਡਤੀ। ਆਪਣੇ ਛੇ ਮਹੀਨੇ ਪੂਰੇ ਕਰ ਰਿਹਾ। ਛੇ ਮਹੀਨੇ ਤੋਂ ਬਾਅਦ ਵੀ ਇਹਨਾਂ ਦੇ ਤਾਅਨਿਆਂ ਮਿਹਨਿਆਂ ਨੇ ਮੈਨੂੰ ਫੇਰ ਮਜਬੂਰ ਕੀਤਾ ਰਾਜਨੀਤੀ 'ਚ ਆਉਣ ਲਈ।
ਅੱਜ ਅਕਾਲੀ ਦਲ ਦਾ ਕੀ ਭਵਿੱਖ ਸਮਝਦੇ ਹੋ?
ਅੱਜ ਇਹ ਗੰਜ ਬਖਸ਼ ਦਾ ਬੇੜਾ ਡੁੱਬ ਗਿਆ ਹੁਣ, ਇਹ ਨਹੀਂ ਇਹਨਾਂ ਕੋ ਨਹੀਂ ਤਰਨਾ ਮੇਰਾ ਵੀਰ। ਇਹ ਗੱਲ ਲਿਖ ਲਾ, ਅਸੀਂ ਰਾਜਨੀਤੀ ਕਰੀਏ ਨਾ ਕਰੀਏ, ਅਸੀਂ ਕੁਝ ਬਣੀਏ ਨਾ ਬਣੀਏ, ਪਰ ਅਕਾਲੀ ਦਲ ਦਾ ਕੁਝ ਨਹੀਂ ਬਣਨਾ ਜਿੰਨਾ ਚਿਰ ਇਹਨਾਂ ਦੇ ਹੱਥ 'ਚ।
ਤੇ ਫਿਰ ਕੀ ਬਣੂ? ਉਹ ਤੇ ਸ਼ਹੀਦਾਂ ਦੀ ਪਾਰਟੀ ਹੈ।
ਉਹ ਫੇਰ ਕੋਈ ਸ਼ਹੀਦ ਸਿੰਘ ਉੱਠਣਗੇ, ਫੇਰ ਕੋਈ ਇਹ ਵੇਖੋ ਇਹ ਅਕਾਲ ਪੁਰਖ ਤੋਂ ਕੋਈ ਫੇਰ ਆਵਾਜ਼ ਆਊਗੀ ਕੋਈ। ਇਹ ਇਹ ਵੇਖੋ ਕਿਸੇ ਇੱਥੇ ਬੜੇ ਬੜੇ ਵੇਖੋ ਕਿਸੇ ਟਾਈਮ ਸਰਦਾਰ ਬੇਅੰਤ ਸਿੰਘ ਦਾ ਰਾਜ ਸੀ, ਬਰਨਾਲਾ ਸਾਹਿਬ ਦਾ ਆਇਆ, ਕਿੰਨੇ ਵੱਡੇ ਬਰਾੜ ਸਾਹਿਬ, ਕਿੰਨੇ ਸੀ ਐਮ ਵੱਡੇ ਪਰਿਵਾਰ ਆਏ। ਪਰ ਇਹ ਵੀ ਪੰਜਾਬ ਦੀ ਹਿਸਟਰੀ ਹੈ ਵੀ ਇੱਕ ਵਾਰੀ ਗਿਆ ਮੁੜ ਕੇ ਵਾਪਸ ਨਹੀਂ ਆਇਆ। ਉਹ ਬਾਦਲ ਸਾਹਿਬ ਹੀ ਗਰਾਊਂਡ ਤੋਂ ਉੱਠੇ ਹੀ, ਲੋਕਾਂ ਦੇ ਦੁੱਖ ਦਰਦ ਨੂੰ ਸਮਝਦੇ ਸੀ, ਬੰਦਿਆਂ ਦਾ ਮਾਣ ਸਤਿਕਾਰ ਇੱਜ਼ਤ ਨੂੰ ਸਮਝਦੇ ਸੀ ਅਤੇ ਉਹ ਨਾਲ ਲੈ ਕੇ ਚੱਲਦੇ ਸੀ। ਉਹਨਾਂ ਦੇ ਸਾਥੀ ਉਹਨਾਂ ਦੇ ਮਰਨ ਤੱਕ ਕਿੱਦਾਂ ਉਹਨਾਂ ਦੇ ਨਾਲ ਨਿਭ ਗਏ, ਠੀਕ ਹੈ ਨਾ? ਤੂੰ ਮੈਨੂੰ ਇੱਥੇ ਕੋਠੀ ਦੱਸ ਵੀ ਕਿਹੜਾ ਕਿਹੜਾ ਰਹਿ ਗਿਆ।
ਇੱਥੇ ਯਾਰ ਸਾਡੇ ਸੌ ਬੰਦੇ ਥੋੜ੍ਹਾ ਨਾ ਉੱਥੇ।
ਪਰ ਉਹ ਕਹਿੰਦੇ ਹਲੇ ਵੀ ਜਿੱਤਾਂਗੇ ਆਪਾਂ।
ਉਹ ਕਹੀ ਜਾਣ, ਉਹ ਕੀ ਕਹਿਣਗੇ ਹੁਣ ਵੀ ਅਸੀਂ ਹਾਰਾਂਗੇ। ਜੇ ਉਹ ਸਵੇਰੇ ਇੰਨੀ ਗੱਲ ਕਹਿ ਦਾਂਗੇ ਵੀ ਅਸੀਂ ਹਾਰਾਂਗੇ, ਜਿਹੜੇ ਦਸ ਵੀ ਹੈਗੇ ਉਹ ਵੀ ਨਹੀਂ ਰਹਿਣੇ ਮਗਰ, ਉਹ ਫੇਸਬੁੱਕ ਹੀ ਹੈਗੇ ਉਹ ਵੀ ਨਹੀਂ ਰਹਿਣੇ।
ਮਤਲਬ ਫੇਸਬੁੱਕ ਤੇ ਹੀ ਸਿਆਸਤ।
ਉਹ ਬਸ ਬਸ ਫੇਸਬੁੱਕ ਤੇ, ਗਰਾਊਂਡ ਤੇ ਕੁਛ ਨਹੀਂ ਰਹਿਣਾ ਵੀ ਨਹੀਂ ਕੁਛ। ਵੇਖੀ ਫੇਰ ਵੀ ਅਕਾਲੀ ਦਲ ਮੈਂ ਛੱਡਣਾ ਸੌਖਾ ਥੋੜ੍ਹਾ ਸੀ ਯਾਰ, ਬੜਾ ਔਖਾ ਹੋ ਕੇ ਪਾਰਟੀ ਛੱਡਣੇ। ਪਰ ਹੁਣ ਹੈ ਇੱਧਰ ਹੈ ਹੀ ਪਰਿਵਾਰਵਾਦ ਆ। ਇੱਧਰ ਵੇਖ, ਉਧਰ ਮਤਲਬ ਕੈਰੋਂ ਸਾਹਿਬ ਗਏ ਤੇ ਗੁੱਡੂ ਕੈਰੋਂ, ਵਿਰਸਾ ਸਿੰਘ ਵਲਟੋਹਾ ਸਾਈਡ ਤੇ ਹੋਣ ਲੱਗੇ, ਗੌਰਵ ਵਲਟੋਹਾ ਆ ਗਿਆ, ਰਾਣਾ ਲੋਪ ਵੀਰ ਸਿੰਘ ਲੋਪੋਕੇ ਸਾਈਡ ਤੇ ਮਗਰ ਰਾਣਾ ਲੋਪੋਕੇ। ਮਤਲਬ ਤੂੰ ਦੱਸ ਵੀ ਹਰ ਬੰਦੇ ਦਾ ਇਹਨਾਂ ਦਾ ਮਗਰ ਬੰਦਾ ਬੈਠਾ, ਤੀਹ ਤੀਹ ਸਾਲ ਹੋ ਗਏ ਇਹ ਹਲਕਿਆਂ ਦੇ ਮਾਲਕੀ ਬਣਾ ਕੇ ਨਾ ਬੈਠੀ ਆ। ਤੂੰ ਮੈਨੂੰ ਦੱਸ, ਹੋਰ ਡੇਢ ਲੱਖ ਇੱਕ ਹਲਕੇ ਦੀ ਵੋਟ ਹੈ, ਉੱਥੇ ਕੋਈ ਬੰਦਾ ਨਹੀਂ ਜੰਮਦਾ, ਉੱਥੇ ਹੋਰ ਕਿਸੇ ਬੰਦੇ ਨੂੰ ਹੱਕ ਨਹੀਂ ਵੀ ਉਹ ਸੇਵਾ ਕਰ ਸਕਦਾ। ਜੇ ਜੇ ਕੋਈ ਠੱਗੀ ਠੋਰੀ ਮਾਰੀ ਆ, ਇਹਨਾਂ ਕੋਲ ਕੰਮ ਲਏ ਆ ਤੇ ਦਸ ਦਿਨ ਕਿਤੇ ਆ ਜਾਣ। ਪਰ ਮੈਂ ਜੇ ਮੈਂ ਬਹਿਸ ਮੇਰੇ ਖਿਲਾਫ ਬਿਆਨ ਦੇ ਦੇਣ, ਮੈਂ ਇਹਨਾਂ ਦੇ ਘਰ ਦੇ ਬੂਹੇ ਅੱਗੇ ਨਾ ਗਿਆ ਦੇਣਾ ਤੇ ਮੈਂ ਸਾਹਮਣੇ ਹਿੱਕ 'ਚ ਨਾ ਵੱਜਿਆ ਵੀ ਇੱਧਰ ਆਣ ਕੇ ਮੇਰੇ ਨਾਲ ਮਾਈਕ ਤੇ ਗੱਲ ਕਰੋ।
ਬਹਿਸ ਕਰਨ ਨੂੰ ਤਿਆਰ?
ਇਹ ਗੱਲ ਹੈ ਯਾਰ? ਆਪਣਾ ਘਰ ਉਜਾੜਿਆ, ਹੱਕ ਹਲਾਲ ਦੇ ਪੈਸੇ ਮਰੇ, ਰਾਤ ਦਿਨ ਜ਼ਿੰਦਗੀ ਦੇ ਇਹਨਾਂ ਦੇ ਮਗਰ ਕੱਢੇ ਨੇ। ਇਹ ਸਾਡੇ ਅੱਖ 'ਚ ਅੱਖ ਪਾ ਕੇ ਗਲਤ ਕਰ ਲੈਣ, ਮੇਰੇ ਨਾਲ ਗੁੱਟੋਂ ਫੜ ਕੇ ਇਹਨਾਂ ਨੂੰ ਕੋਈ ਝੂਠ ਹੀ ਕਹਿ ਦੇਣ ਜਾਂ ਗੁਰੂ ਰਾਮਦਾਸ ਦੇ ਘਰ ਆਣ ਕੇ ਕਹਿ ਦੇਣ ਵੀ ਆ ਇਹ ਇੱਕ ਰੁਪਈਏ ਦੇ ਵੀ ਬੰਦੇ ਰਵਾਦਾਰ ਨੇ ਯਾਰ।
ਸ਼ੁਕਰੀਆ। ਤਾਂ ਗੁਰਸ਼ਰਨ ਸਿੰਘ ਛੀਨਾ ਨਾਲ ਗੱਲਬਾਤ ਕੀਤੀ ਹੈ, ਤਾਂ ਕੁੱਲ ਮਿਲਾ ਕੇ ਅਕਾਲੀ ਦਲ ਦੇ ਖਿਲਾਫ ਜਿਹੜਾ ਨਾ ਉਹਨਾਂ ਦਾ ਗੁੱਸਾ ਨਜ਼ਰ ਆ ਰਿਹਾ, ਖਾਸ ਕਰਕੇ ਬਿਕਰਮ ਸਿੰਘ ਮਜੀਠੀਆ। ਪਰ ਸਵਾਲ ਹੈ ਕਿ ਹੁਣ ਬਿਕਰਮ ਸਿੰਘ ਮਜੀਠੀਆ ਇਸ ਮਾਮਲੇ 'ਚ ਕੀ ਜਵਾਬ ਦੇਣਗੇ? ਤਾਂ ਲੇਕਿਨ ਲਗਾਤਾਰ ਅਕਾਲੀ ਦਲ ਦੇ ਖਿਲਾਫ ਜਿਹੜਾ ਹੈ ਲੋਕਾਂ ਦਾ ਗੁੱਸਾ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।